ਕੀ ਨਾਮ ਹੈ ਤੁਹਾਡਾ ਜੀ?
ਸੁਦੇਸ਼।
ਕੀ ਕਹਿਣਾ ਚਾਹੋਗੇ?
ਹਾਏ, ਪਤਾ ਨਹੀਂ, ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਫੋਨ ਗਿਆ। ਮੈਨੂੰ ਤਾਂ ਜਦੋਂ ਪਤਾ ਲੱਗਿਆ, ਮੈਨੂੰ ਕੁਝ ਨਹੀਂ ਪਤਾ। ਮੈਂ ਤਾਂ ਅੱਗੇ ਰਾਤ ਦੀ ਬਿਮਾਰ ਸੀ, ਮੈਂ ਸਾਰੀ ਰਾਤ ਨਹੀਂ ਸੁੱਤੀ। ਮੈਨੂੰ ਕੀ ਪਤਾ ਸੀ ਸਵੇਰੇ ਤੇਰੇ ਨਾਲ ਇਹ ਹਾਦਸਾ ਹੋ ਜਾਊਗਾ, ਤੈਨੂੰ ਇੰਨੀ ਭੈੜੀ ਖਬਰ ਮਿਲ ਜੂਗੀ।
ਰੇਸ਼ ਕੁਮਾਰ।
ਅੱਛਾ ਜੀ, ਕੀ ਹੋਇਆ, ਮਾਮਲਾ ਕੀ ਹੈ ਪੂਰਾ?
ਮਾਮਲੇ ਦਾ ਸਾਨੂੰ ਕੁਝ ਨਹੀਂ ਪਤਾ ਜੀ। ਇਹਦੇ ਨਾਲ ਕਰਨ ਕਰਨ ਮੁੰਡਾ ਹੈਗਾ ਹੈਬੋਵਾਲ ਦਾ ਜੀ, ਉਹਦੇ ਨਾਲ ਜਾਂਦਾ ਸੀ, ਉਹਦੇ ਨਾਲ ਜਾਂਦਾ ਸੀਗਾ ਤੇ ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ।
ਤੁਹਾਡੇ ਬੇਟੇ ਦਾ ਕੀ ਨਾਮ ਹੈ?
ਰੋਹਿਤ।
ਕਿੰਨੀ ਉਮਰ ਹੈ ਉਹਦੀ?
ਉਹਦੀ ਹੈਗੀ 27 ਸਾਲ ਦੀ।
27 ਸਾਲ। ਤੇ ਕੱਲ ਕਦੋਂ ਗਿਆ ਸੀ ਘਰ ਤੋਂ, ਕਦੋਂ ਨਿਕਲਿਆ ਸੀ ਉਹ?
ਕੱਲ੍ਹ ਸਵੇਰੇ ਨਿਕਲਿਆ ਸੀਗਾ ਘਰੋਂ ਤੇ ਫਿਰ ਸ਼ਾਮ ਰਾਤ ਨੂੰ ਸਾਨੂੰ ਸਵੇਰੇ ਪਤਾ ਲੱਗਿਆ ਵੀ ਇੱਦਾਂ ਕਰਕੇ ਬਈ ਉਹ ਕਾਂਡ ਹੋ ਗਿਆ ਵਾਲਾ।
ਹਾਂਜੀ। ਕੀ ਕੰਮ ਕੀ ਕਰਦਾ ਸੀ?
ਕੰਮ ਡਰਾਈਵਰੀ ਡਰੂਵਰੀ ਦਾ, ਗੇੜੇ ਗੂੜੇ ਲਾ ਲੈਂਦਾ ਸੀ ਮਾੜੇ ਮੋਟੇ ਇੱਧਰ ਉੱਧਰ।
ਸਵੇਰੇ ਤੁਹਾਨੂੰ ਕਦੋਂ ਪਤਾ ਲੱਗਿਆ, ਕਿਸ ਦਾ ਫੋਨ ਆਇਆ, ਕਿਸ ਦੇ ਥਰੂ ਪਤਾ ਲੱਗਿਆ?
ਮੇਰੇ ਲੜਕੇ ਦਾ ਹੀ ਫੋਨ ਆਇਆ ਵੱਡੇ ਦਾ, ਉਹਨੇ ਮੈਨੂੰ ਦੱਸਿਆ ਵੀ ਡੈਡੀ ਇੱਦਾਂ ਇੱਦਾਂ ਕਰਕੇ ਵੀ ਰੋਹਿਤ ਦੇ ਸੱਟਾਂ ਵੱਜ ਗਈਆਂ। ਮੈਂ ਕਿਹਾ ਚਲੋ ਲੜਾਈ ਲੜੂਈ ਹੋ ਗਈ ਹੋਣੀ, ਬਾਅਦ 'ਚ ਪਤਾ ਲੱਗਿਆ ਵੀ ਉਹਦੇ ਗੋਲੀ ਵੱਜੀ ਆ।
ਤੁਹਾਨੂੰ ਪਤਾ ਲੱਗਿਆ ਕੁਝ, ਕਿਹੜੇ ਏਰੀਏ 'ਚ ਸਾਰੀ ਘਟਨਾ ਵਾਪਰੀ, ਕੋਈ ਦੱਸਿਆ?
ਸਾਨੂੰ ਕੁਛ ਨਹੀਂ ਪਤਾ ਜੀ। ਉਹ ਇਹ ਕਹਿੰਦੇ ਜਿਹੜੇ ਮੁੰਡੇ ਚੱਕ ਕੇ ਲੈ ਗਏ ਸਕੂਟਰੀ ਤੇ ਵੀ ਇਹ ਨਾ ਸ਼ਾਮ ਨਗਰ ਵਿੱਚ ਪਿਆ ਸੀਗਾ, ਅਸੀਂ ਚੱਕ ਕੇ ਉਹਨੂੰ ਹਸਪੀਟਲ ਛੱਡ ਕੇ ਆਏ ਆ।
ਤੇ ਇਹ ਰਾਤ ਭਰ ਘਰੇ ਨਹੀਂ ਆਇਆ, ਤੁਸੀਂ ਫੋਨ ਕੀਤਾ ਸੀ ਰੋਹਿਤ ਨੂੰ?
ਫੋਨ ਕਈ ਜਣਿਆਂ ਨੂੰ ਕੀਤਾ, ਰੋਹਿਤ ਨੂੰ ਕੀਤਾ ਤਾਂ ਬੰਦ ਆ ਰਿਹਾ ਰੋਹਿਤ ਦਾ।
ਫੋਨ ਬੰਦ ਆ ਰਿਹਾ ਸੀ।
ਹਾਂਜੀ।
ਤੇ ਅਕਸਰ ਰੋਹਿਤ ਦੇ ਨਾਲ ਯਾਰ ਦੋਸਤ ਆਉਂਦੇ ਜਾਂਦੇ ਸੀ?
ਉਹੀ ਮੁੰਡਾ ਜ਼ਿਆਦਾ ਲੈ ਕੇ ਜਾਂਦਾ ਸੀ, ਉਹਦੇ ਨਾਲ ਹੀ ਕਰਨ ਨਾਲ।
ਠੀਕ ਹੈ, ਕਰਨ ਨਾਮ ਉਹਦਾ? ਉਹ ਕਿੱਥੇ ਦਾ ਰਹਿਣ ਵਾਲਾ ਹੈ?
ਹਾਂਜੀ, ਕਰਨ ਨਾਲ। ਉਹ ਹੈਬੋਵਾਲ ਦਾ, ਸਾਨੂੰ ਤਾਂ ਘਰ ਬਾਰ ਨਹੀਂ ਪਤਾ ਹੈਗਾ। ਹੁਣ ਸਵੇਰੇ ਆ ਜਾਂਦੇ, ਸ਼ਾਮ ਤੱਕ ਇਕੱਠੇ ਰਹਿੰਦੇ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਪੁਲਿਸ ਨੂੰ?
ਹਲੇ ਤੱਕ ਨਹੀਂ ਕੀਤੀ, ਹੁਣ ਚੱਲੇ ਆ।
ਪੁਲਿਸ ਵਾਲਿਆਂ ਨੇ ਤੁਹਾਨੂੰ ਕੀਤੀ ਗੱਲਬਾਤ ਹੋਈ ਪੁਲਿਸ ਵਾਲਿਆਂ ਨਾਲ?
ਨਾ, ਸਾਡੀ ਕੋਈ ਗੱਲ ਨਹੀਂ ਹੋਈ।
ਨੌਜਵਾਨ ਦੇ ਕਹਿੰਦੇ ਗੋਲੀ ਲੱਗੀ ਹੈ, ਕੀ ਪੂਰਾ ਮਾਮਲਾ ਹੈ ਤੇ ਕੌਣ ਸੀ ਨੌਜਵਾਨ?
ਇਹ ਰੋਹਿਤ ਨਾਂ ਦਾ ਮੁੰਡਾ ਕੋਈ ਆਪਣੇ ਹੈਬੋਵਾਲ ਸਾਈਡ ਦਾ, ਗੋਪਾਲ ਨਗਰ ਦਾ। ਸਾਨੂੰ ਰਾਤ ਮੈਸੇਜ ਆਇਆ ਸੀਗਾ ਸਿਵਲ ਹਸਪਤਾਲ ਤੋਂ ਵੀ ਇੱਥੇ ਕੋਈ ਬੰਦੇ ਦੀ ਗੋਲੀ ਲੱਗਣ ਨਾਲ ਮੌਤ ਹੋਈ ਆ। ਅਸੀਂ ਰਾਤ ਮੌਕਾ ਦੇਖਿਆ ਸੀ। ਹਜੇ ਤੱਕ ਉਹਦੇ ਪੇਰੈਂਟਸ ਅੱਜ ਸੁਬਾਹ ਹੁਣ ਸਾਡੇ ਕੋਲ ਆ ਕੇ ਸਟੇਟਮੈਂਟ ਲਿਖਾ ਰਹੇ ਆ। ਜੋ ਵੀ ਉਹ ਸਟੇਟਮੈਂਟ ਦਿੰਦੇ ਆ, ਅਸੀਂ ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਆ ਕਰ ਰਹੇ ਆ।
ਕਿੰਨੇ ਕੁ ਸਾਲਾਂ ਦਾ ਸੀ ਨੌਜਵਾਨ?
ਇਹ ਕਰੀਬ 27 ਕੁ ਸਾਲ ਦਾ ਮੁੰਡਾ ਦੱਸਦੇ ਆ ਉਹਦੇ ਪਰਿਵਾਰ ਵਾਲੇ ਵੀ 27 ਕੁ ਸਾਲ ਉਮਰ ਸੀ ਉਹਦੀ।
ਕਿਹੜੀ ਜਗ੍ਹਾ ਚੱਲੀਆਂ ਜੀ ਗੋਲੀਆਂ?
ਇਹ ਗੋਲੀਆਂ ਭਾਰਤ ਨਗਰ ਚੌਂਕ ਦੇ ਕੋਲ ਸਾਡੇ ਸ਼ਾਮ ਨਗਰ ਸਾਈਡ ਆਪਣੇ।
ਕੋਈ ਸੀਸੀਟੀਵੀ ਵਗੈਰਾ ਜੀ?
ਸਰ, ਕੋਈ ਬੰਦੇ ਆਇਡੈਂਟੀਫਾਈ ਹੋ ਪਾਏ ਆ?
ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਅਸੀਂ ਇੱਥੇ ਸਵੇਰੇ ਕੋਈ।
ਕੋਈ ਹੁਣ ਤੱਕ ਗ੍ਰਿਫਤਾਰੀ ਹੋਈ ਹੈ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਹਜੇ ਤੱਕ, ਕੋਈ FIR ਨਹੀਂ ਲੌਜ ਹੋਈ, ਪਰਚਾ ਦਰਜ ਕਰਾ ਰਹੇ ਆ ਉਸ ਤੋਂ ਬਾਅਦ।
ਕੁਝ ਕੁਝ ਪਤਾ ਲੱਗ ਪਾਇਆ ਸਰ, ਕੀ ਮਾਮਲਾ ਸੀ ਕੋਈ?
ਮੁੱਢਲੀ ਜਾਂਚ ਕੀ ਸਾਹਮਣੇ ਆਇਆ ਸਰ?
ਮੁੱਢਲੀ ਜਾਂਚ ਇਹਨਾਂ ਦੇ ਪੇਰੈਂਟਸ ਜੋ ਵੀ ਦੱਸਣਗੇ ਉਸ ਤੋਂ ਬਾਅਦ ਹੀ ਪਤਾ ਲੱਗੂ, ਹਜੇ ਕੋਈ ਇਹਦੇ ਬਾਰੇ ਕੋਈ
ਕੋਈ ਰੰਜਿਸ਼ ਵਗੈਰਾ ਸੀ, ਕੁਝ ਇੱਦਾਂ ਦੀ ਗੱਲਬਾਤ ਦੱਸੀ ਪਰਿਵਾਰ ਨੇ ਹਜੇ?
ਨਹੀਂ, ਉਹ ਕਹਿੰਦੇ ਸਾਡੀ ਕੋਈ ਰੰਜਿਸ਼ ਨਹੀਂ ਕਿਸੇ ਨਾਲ। ਕੋਈ ਨਾਲ ਮੁੰਡਾ ਕੋਈ ਡਰਾਈਵਰੀ ਦਾ ਕੰਮ ਕਰਦਾ ਸੀ ਸਾਡਾ।
ਸਰ, ਇਹ ਗੋਲੀਆਂ ਕਿੰਨੀਆਂ ਕੁ ਲੱਗੀਆਂ, ਕੁਝ ਪਤਾ ਲੱਗ ਪਾਇਆ? ਇੱਕ ਲੱਗੀ, ਦੋ ਲੱਗੀ ਗੋਲੀ?
ਇੱਕ ਗੋਲੀ ਲੱਗੀ ਉਹਦੇ।
ਕਿੱਥੇ ਲੱਗੀ ਹੈ?
ਇੱਕ ਗੋਲੀ ਛਾਤੀ 'ਚ ਲੱਗੀ ਉਹਦੇ।
ਜੀ।
ਹਾਂ, ਬਾਕੀ ਅਸੀਂ ਜੋ ਵੀ ਹੈਗਾ ਉਹਨਾਂ ਦੇ ਬਿਆਨ ਤੋਂ ਬਾਅਦ ਦੱਸ ਸਕਦੇ ਹਾਂ ਜੋ ਤੱਕ।
ਠੀਕ ਠੀਕ।
ਸਰ, ਮਾਮਲਾ ਸ਼ੱਕ ਦੇ ਘੇਰੇ 'ਚ ਹੈ?
ਨਹੀਂ, ਸ਼ੱਕ ਦੇ ਘੇਰੇ 'ਚ ਤਾਂ ਨਹੀਂ, ਹੁਣ ਮਰਡਰ ਤਾਂ ਹੋਇਆ ਹੀ ਆ। ਬਾਕੀ ਉਹਦੇ ਪੇਰੈਂਟਸ ਤੋਂ ਪਤਾ ਲੱਗਦਾ ਵੀ ਕਿੱਦਾਂ ਕੌਣ ਬੰਦੇ ਹੋ ਸਕਦੇ ਆ।
ਕੋਈ ਪੁਰਾਣੀ ਰੰਜਿਸ਼ ਕੋਈ?
ਕੀ ਨਹੀਂ, ਨਹੀਂ, ਕੋਈ ਰੰਜਿਸ਼ ਕੋਈ ਨਹੀਂ ਕਹਿੰਦੇ।
ਪਰਿਵਾਰ ਨੇ ਦੱਸਿਆ ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ?
ਹਾਂਜੀ।
ਠੀਕ।